ਜਿਹੜਾ ਮੁੱਦਾ ਮੈਂ ਅੱਜ ਉਠਾਉਣ ਜਾ ਰਿਹਾ ਬਿਲਕੁਲ ਤੱਥਾਂ ਦੇ ਆਧਾਰ ਦੇ ਉੱਤੇ ਉਹ ਇਹਨਾਂ ਨੇ ਰਿਸਰਚ ਕਰਕੇ ਪਬਲਿਕ ਡੋਮੇਨ 'ਚ ਲੈ ਕੇ ਆਏ ਨੇ ਮੁੱਦਾ ਇਹ ਆ ਕਿ ਪਿਛਲੇ ਸਾਲ ਪੰਜਾਬ ਪੁਲਿਸ ਨੇ 144 ਟਾਇota ਹਾਈਲੈਕਸ ਗੱਡੀਆਂ ਜਿਹੜੀਆਂ ਨੇ ਜਿਹੜੀਆਂ ਪਿਕਅਪ ਵਹੀਕਲਸ ਨੇ ਉਹ ਜਿਹੜਾ ਪੰਜਾਬ ਦਾ ਇੱਕ ਸੜਕ ਸੁਰੱਖਿਆ ਕੋਈ ਫੋਰਸ ਬਣਾਈ ਸੀ ਉਸ ਵਾਸਤੇ ਪੰਜਾਬ ਪੁਲਿਸ ਨੇ ਇਹ ਗੱਡੀਆਂ ਖਰੀਦੀਆਂ ਟਾਇota ਕੰਪਨੀ ਤੋਂ ਇਸ ਮਹਿਕਮੇ ਦਾ ਤੁਹਾਨੂੰ ਸਭ ਨੂੰ ਪਤਾ ਗਲੋੜ ਨਹੀਂ ਕਿ ਕਿ ਭਗਵੰਤ ਮਾਨ ਬਤੌਰ ਚੀਫ ਮਿਨਿਸਟਰ ਨਾਲ ਹੋਮ ਮਿਨਿਸਟਰ ਵੀ ਆ ਤਾਂ ਕੋਈ ਵੀ ਜਿਹੜਾ ਇਸ਼ੂ ਜਿਹੜਾ ਹੋਮ ਡਿਪਾਰਟਮੈਂਟ ਨਾਲ ਰਿਲੇਟਡ ਆ ਉਹ ਹੋਮ ਮਿਨਿਸਟਰ ਦੀ ਜਵਾਬਦੇਹੀ ਬਣ ਜਾਂਦੀ ਆ ਜਿਹੜੀਆਂ 144 ਗੱਡੀਆਂ ਟਾਇota ਹਾਈਲੈਕਸ ਖਰੀਦੀਆਂ ਸੜਕ ਸੁਰੱਖਿਆ ਜਿਹੜਾ ਪ੍ਰੋਗਰਾਮ ਸੀਗਾ ਉਹਦੇ ਵਾਸਤੇ ਉਹਨਾਂ ਵਿੱਚ ਬਹੁਤ ਵੱਡੇ ਪੱਧਰ ਉੱਤੇ ਭ੍ਰਸ਼ਟਾਚਾਰੀ ਹੋਈ ਆ ਬੇਈਮਾਨੀ ਹੋਈ ਆ ਪੈਸੇ ਖਾਦੇ ਗਏ ਨੇ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਕਿ ਜਦੋਂ ਆਪਾਂ ਕਿਸੇ ਇੱਕ ਗੱਡੀ ਲੈਣ ਜਾਂਦੇ ਕਿਸੇ ਡੀਲਰ ਦੇ ਕੋਲੋਂ ਤੇ ਉਹ ਤੁਸੀਂ ਨੇਗੋਸ਼ੀਏਟ ਕਰਦੇ ਹੋ ਕਿ ਵੀ ਗੱਡੀ ਕਿੰਨੇ ਦੀ ਆ ਜੀ ਉਹ ਕਹਿੰਣਗੇ ਜੀ ਗੱਡੀ lettes say 35 ਲੱਖ ਦੀ ਆ ਤੁਸੀਂ ਉਹਦੇ ਤੇ ਡਿਸਕਾਊਂਟ ਮੰਗਦੇ ਹੋ ਔਰ ਉਮੂਮਨ ਜਿਹੜੀਆਂ ਗੱਡੀਆਂ ਤੇ ਆਮ ਤੌਰ ਤੇ ਲਗਭਗ ਸਾਰੀਆਂ ਡੀਲਰਸ਼ਿਪਸ ਉਹ ਤੁਹਾਨੂੰ ਡਿਸਕਾਊਂਟ ਦਿੰਦੀਆਂ ਨੇ ਤੁਸੀਂ ਸਾਰਿਆਂ ਨੇ ਪੰਜਾਬ ਦੇ ਲੋਕਾਂ ਨੇ ਇੱਕ ਆਮ ਰਿਵਾਜ ਹੈ ਔਰ ਪੰਜਾਬ ਪੁਲਿਸ ਦਾ ਡੀਜੀਪੀ ਦਾ ਆਫਿਸ ਕੱਠਿਆ ਬਲਕ ਵਿੱਚ 144 ਟਾਇota ਹਾਈਲਕਸ ਗੱਡੀਆਂ ਖਰੀਦਣ ਜਾ ਰਹੇ ਸੀਗੇ ਖਰੀਦੀਆਂ ਨੇ ਇਹਨਾਂ ਨੇ ਜਿਹੜੀ ਗੱਡੀ ਦੀ ਇੱਕ ਦੀ ਕੀਮਤ ਜਿਹੜੀ ਆ ਉਹ 36 ਲੱਖ 99000 903 ਰੁਪਏ ਬਿਲਿੰਗ ਤੇ ਹੈ ਜੋ ਤੁਹਾਨੂੰ 144 ਗੱਡੀਆਂ ਲੈਣੀਆਂ ਤਾਂ ਗਵਰਨਮੈਂਟ ਤਾਂ ਬਹੁਤ ਈਜ਼ੀਲੀ ਜਿਹੜਾ ਉਹ ਉਹਦੇ ਨਾਲ 네ਗੋਸ਼ੀਏਟ ਕਰਦੀ ਆ ਡੀਲਰਸ਼ਿਪ ਨਾਲ ਬਲਕਿ ਡਾਇਰੈਕਟ ਮੈਨੂਫੈਕਚਰਰ ਨਾਲ 네ਗੋਸ਼ੀਏਟ ਕਰਦੇ ਨੇ ਕਿ ਅਸੀਂ ਸਰਕਾਰ ਵਾਸਤੇ 144 ਗੱਡੀਆਂ ਕਿਉਂਕਿ ਇਹਦਾ ਬਿੱਲ ਤੁਸੀਂ ਦੇਖ ਲਓ ਇੱਕ ਗੱਡੀ ਅਗਰ ਲਗਭਗ 37 ਲੱਖ ਦੀ ਆ ਮੁੱਠੇ ਤੌਰ ਤੇ ਤਾਂ 144 ਦਾ ਰਕਮ ਕਿੰਨੀ ਬਣ ਗਈ ਇਹਦਾ ਇੱਕ ਕਿਸਮ ਦਾ ਬਹੁਤ ਵੱਡੀ ਪਰਚੇਸ ਸੀਗੀ ਪੰਜਾਬ ਪੁਲਿਸ ਦੀ ਔਰ ਗਵਰਨਮੈਂਟ ਆਫ ਪੰਜਾਬ ਦੀ ਲੇਕਿਨ ਇਹਨਾਂ ਨੇ ਉਹਦੇ ਨਾਲ ਟੋਇota ਕੰਪਨੀ ਨਾਲ ਜਾਂ ਜਿਹੜਾ ਔਰ ਜਿਸ ਦੇ थ्रू ਇਹਨਾਂ ਨੇ ਪਰਚੇਸ ਕੀਤੀ ਹੈ ਉਹਦਾ ਨਾਮ ਕੀ ਸੀ ਦੱਸੋ ਜਰਾ ਹਾਂ ਗਲੋ ਨਹੀਂ ਨਹੀਂ ਜਿਹੜਾ ਟੋヨタ ਕਰਲੋਸਕਾ ਮੋਟਰਸ ਪ੍ਰਾਈਵੇਟ ਲਿਮਟਿਡ ਉਹਦੇ ਨਾਲ ਕਿਤੇ ਨੇ ਨੈਗੋਸ਼ੀਏਸ਼ਨ ਨਹੀਂ ਕੀਤਾ ਕਿ ਸਾਨੂੰ ਜੀ ਕੋਈ ਡਿਸਕਾਊਂਟ ਦਿਓ ਇਹਦੇ ਤੇ ਸਾਨੂੰ ਕੋਈ ਇਹਦੇ ਤੇ ਛੋਟ ਦਿਓ ਪੰਜਾਬ ਦੇ ਇਹ ਲੋਕਾਂ ਦੇ ਪੈਸੇ ਸਿਗੇ ਇਹ ਕੋਈ ਭਗਵੰਤ ਮਾਨ ਦੇ ਜਾਂ ਡੀਜੀਪੀ ਪੰਜਾਬ ਪੁਲਿਸ ਦੇ ਉਹਦੇ ਆਪਣੇ ਪੈਸੇ ਨਹੀਂ ਗਏ ਲੇਕਿਨ ਇਹਨਾਂ ਨੇ ਕੋਈ ਨੇਗੋਸ਼ੀਏਸ਼ਨ ਨਹੀਂ ਕੀਤੀ ਔਰ ਇਹਦੇ ਚ ਇੱਕ ਹੋਰ ਬਹੁਤ ਵੱਡਾ ਫਰੋ ਹੈ ਕਿ ਇੱਕ ਜੈਮ ਪੋਰਟਲ ਬਣਾਇਆ ਗਵਰਨਮੈਂਟ ਆਫ ਇੰਡੀਆ ਨੇ ਕਿ ਕੋਈ ਵੀ ਸਰਕਾਰੀ ਗੱਡੀਆਂ ਦੀ ਤੁਸੀਂ ਖਰੀਦ ਕਰਨੀ ਆ ਤਾਂ ਯੂ ਹੈਵ ਟੂ ਗੋ ਥਰੂ दैट ਪ੍ਰੋਸੈਸ ਜੇਮ ਪੋਰਟਲ ਦੇ ਥਰੂ ਅਗਰ ਉਹ ਜੇਮ ਪੋਰਟਲ ਤੇ ਗੱਡੀਆਂ ਅਵੇਲੇਬਲ ਨਹੀਂ ਗਿਆ ਤੇ ਫਿਰ ਤੁਸੀਂ ਜਿਹੜਾ ਡਾਇਰੈਕਟਲੀ ਕਿਸੇ ਡੀਲਰ ਨਾਲ ਜਾਂ ਕਿਸੇ ਮੈਨੂਫੈਕਚਰਰ ਨਾਲ ਗੱਲ ਕਰ ਸਕਦੇ ਆ ਆਈ ਐਮ ਟੋਲਡ ਅਕੋਰਡਿੰਗ ਟੂ ਦ ਇਨਫੋਰਮੇਸ਼ਨ ਕਿ ਇਹ ਜੇਮ ਪੋਰਟਲ ਤੇ ਗੱਡੀ ਨਹੀਂ ਸੀਗੀ ਕੋਈ ਗੱਲ ਨਹੀਂ ਕਿ ਪਰੰਤੂ ਉਹਦਾ ਜਿਹੜਾ ਫੇਰ ਵੀ ਪ੍ਰੋਸੈਸ ਹੋਣਾ ਚਾਹੀਦਾ ਸੀਗਾ ਲੈਟਸ ਸੇ ਟੋ요ਟਾ ਦੇ ਕਿੰਨੀਆਂ ਆਊਟਲੈਟਸ ਨੇ ਪੰਜਾਬ ਹਰਿਆਣਾ ਤੇ ਦਿੱਲੀ ਦੇ ਵਿੱਚ ਲਾਗੇ ਲਾਗੇ ਨਾਰਥ ਇੰਡੀਆ ਦੇ ਵਿੱਚ ਇਹ ਸਾਰਿਆਂ ਤੋਂ ਕੋਟੇਸ਼ਨ ਮੰਗਦੇ ਤੇ ਵੀ ਸਾਨੂੰ ਫਲਾਨੇ ਡੀਲਰਸ਼ਿਪ ਨੇ ਗਲੋਬ ਵਾਲੇ ਨੇ ਇੰਨੀ ਕੋਟੇਸ਼ਨ ਦਿੱਤੀ ਆ ਤੇ ਫਲਾਨੇ ਡੀਲਰ ਨੇ ਸਾਨੂੰ ਇੰਨੀ ਕੋਟੇਸ਼ਨ ਦਿੱਤੀ ਤੁਸੀਂ ਦੱਸੋ ਕਿੰਨਾ ਡਿਸਕਾਊਂਟ ਦੇਓਗੇ ਤੁਸੀਂ ਦੱਸੋ ਕਿੰਨਾ ਡਿਸਕਾਊਂਟ ਕੋਈ ਐਫਰਟ ਨਹੀਂ ਕੀਤਾ ਗਿਆ ਜਿੰਨਾ ਟੋਇਟਾ ਕਿਰਲੋਸਕਰ ਨੇ ਜਾਂ ਗਲੋਬ ਟੋਇਟਾ ਨੇ ਜਾਂ ਜਿਹੜੇ ਵੀ ਡੀਲਰ ਤੋਂ ਇਹਨਾਂ ਨੇ ਖਰੀਦੀ ਆ ਜਿੰਨੇ ਪੈਸੇ ਉਹਨਾਂ ਨੇ ਮੰਗੇ ਪੂਰੇ ਪੂਰੇ ਅਦਾਇਗੀ ਕੀਤੀ ਗਈ ਅੱਛਾ ਹੁਣ ਮੈਂ ਨਾਲ ਲਾਇਆ ਵਾ ਇਹਦੇ ਇੱਕ ਮੈਂ ਤੁਹਾਨੂੰ ਈਮੇਲ ਕਰ ਦੂੰਗਾ ਸਾਰਾ ਵਟਸਐਪ ਕਰ ਦੂੰਗਾ ਮੈਂ ਨਾਲ ਇੱਕ ਪ੍ਰਾਈਵੇਟ ਪਰਚੇਸਰ ਦਾ ਬਿੱਲ ਆਇਆ ਵਾ ਉਸ ਬਿੱਲ ਦੇ ਮੁਤਾਬਕ ਉਸ ਪ੍ਰਾਈਵੇਟ ਪਰਚੇਜ਼ਰ ਨੇ ਕਿੰਨਾ ਡਿਸਕਾਊਂਟ ਦਿੱਤਾ ਜੀ ਉਹਨੂੰ 10 ਲੱਖ ਪਲੱਸ ਇੱਕ ਇੱਕ ਬੰਦੇ ਨੇ ਇੱਕ ਗੱਡੀ ਖਰੀਦਣੀ ਸੀਗੀ ਉਹਨੂੰ 10 ਲੱਖ ਰੁਪਏ ਦਾ ਡਿਸਕਾਊਂਟ ਇੱਕ ਗੱਡੀ ਤੇ ਦਿੱਤਾ ਟਾਇਟਾ ਵਾਲਿਆਂ ਨੇ ਔਰ 10 ਲੱਖ ਰੁਪਏ ਇੱਕ ਗੱਡੀ ਤੇ ਜੀ ਬਿਕੋਜ਼ ਦਸ lets me just completely 10 ਲੱਖ ਰੁਪਇਆ ਡਿਸਕਾਊਂਟ ਇੱਕ ਬਿੱਲ ਮੇ ਨਾਲ ਲਾ ਰਿਆ ਆਪਣੇ ਕੋਲੋਂ ਨਹੀਂ ਕਰ ਰਿਹਾ ਕੁਝ ਵੀ ਔਰ ਆਮ ਕੀ ਕਿਆ ਜਾ ਰਿਹਾ ਮੇਰੇ ਮੇਰੇ ਕਰੀਬੀ ਰਿਸ਼ਤਦਾਰਾਂ ਨੇ ਖਰੀਦੀ ਗੱਡੀ ਇਹ ਪਿਕਅਪ ਵੈਨ ਮੇਰੇ ਆਪਣੇ ਸਾਡੇ ਪਿੰਡ ਵਿੱਚ ਮੇਰੇ ਪਰਿਵਾਰ ਦੇ ਵਿੱਚ ਉਹਨਾਂ ਨੇ ਖਰੀਦੀ ਹੈ ਉਹ ਕਹਿੰਦੇ ਜੀ ਮੈਨੂੰ ਵੀ 10 ਲੱਖ ਪਲੱਸ ਡਿਸਕਾਊਂਟ ਦਿੱਤਾ 15 ਲੱਖ ਵੀ ਦਿੰਦੇ ਨੇ ਡਿਸਕਾਊਂਟ ਅਗਰ ਪੰਜਾਬ ਸਰਕਾਰ ਐਫਰਟ ਕਰਦੀ ਪੰਜਾਬ ਪੁਲਿਸ ਤੇ ਟਾਇota ਦੇ ਨਾਲ ਬੈਠ ਕੇ ਹਾਈਐਸਟ ਲੈਵਲ ਤੇ ਗੱਲ ਕਰਦੀ ਜਾਂ ਟੈਂਡਰ ਮੰਗਾਉਂਦੇ ਜਾਂ ਕੰਪੀਟੀਸ਼ਨ ਕਰਾਉਂਦੇ 10 ਤੋਂ 15 ਲੱਖ ਰੁਪਏ ਦਾ ਉਹ ਡਿਸਕਾਊਂਟ ਇੱਕ ਵਹੀਕਲ ਤੇ ਦਿੱਤਾ ਜਾਂਦਾ ਹੈ ਜੀ ਔਰ ਅਗਰ ਇਨਾ ਡਿਸਕਾਊਂਟ ਮਿਲੇ 10 ਤੋਂ 15 ਲੱਖ ਰੁਪਏ ਦਾ ਦੈਟ ਮੀਨਸ ਪੰਜਾਬ ਸਰਕਾਰ ਕੁਡ ਹੈਵ ਸੇਵਡ 14 ਕਰੋੜ ਤੋਂ ਲੈ ਕੇ 21 ਕਰੋੜ ਰੁਪਏ ਅਗਰ 10 ਲੱਖ ਤੋਂ ਲੈ ਕੇ 15 ਲੱਖ ਰੁਪਏ ਤੱਕ ਡਿਸਕਾਊਂਟ ਇੱਕ ਗੱਡੀ ਤੇ ਦਿੱਤਾ ਜਾਂਦਾ ਜਾਂ ਲਿਆ ਜਾਂਦਾ ਤਾਂ ਸਰਕਾਰ ਨੂੰ 14 ਕਰੋੜ ਤੋਂ ਲੈ ਕੇ 21 ਕਰੋੜ ਰੁਪਏ ਬਚਣਾ ਸੀ ਪਰ ਨਹੀਂ ਬਚਾਇਆ ਗਿਆ ਇਹਦਾ ਮਤਲਬ ਹੈ ਕਿ ਉਹ ਪੈਸੇ ਕਿੱਥੇ ਗਏ ਨੇ ਉਹ ਪੈਸੇ ਕਿਸੇ ਨੇ ਖਾਦੇ ਨੇ ਔਰ ਚੀਫ ਮਿਨਿਸਟਰ ਦਾ ਜਿਹੜਾ ਓਐਸਟੀ ਰਾਜਪੀਰ ਸਿੰਘ ਘੁੰਮਣ ਪਤਾ ਲੱਗਿਆ ਹੁਣ ਸੀ ਥਿਸ ਇਜ਼ ਅ ਸਬਜੈਕਟ ਆਫ ਇਨਵੈਸਟੀਗੇਸ਼ਨ ਐਂਡ ਇਨਕੁਆਇਰੀ ਵੀ ਹੈਵ ਲਰਨਡ ਕਿ ਗਲੋਬ ਟਾਇਓਟਾ ਨੇ ਬਿਕੋਜ਼ ਉਹਨਾਂ ਨੇ ਪ੍ਰੋਬੇਬਲੀ ਡੀਲ ਕਰਾਈ ਗਿਆ ਟਾਇਓਟਾ ਗਰੁੱਪ ਵਾਲੇ ਵਰਦੀ ਇੰਟਰਮੀਡੀਏਟਰੀ ਵਰਦੀ ਗੋ ਬੀਟਵੀਨ ਇਨ ਥਿਸ ਟੀਲ ਕਿ ਰਾਜਵੀਰ ਘੁੰਮਣ ਨੂੰ ਉਹਨਾਂ ਨੇ ਦੋ ਇਨੋਵਾ ਜਿਹੜੀਆਂ ਗੱਡੀਆਂ ਨੇ ਟਾਇਓਟਾ ਇਨੋਵਾ ਉਹਨੂੰ ਗਿਫਟ ਦੇ ਤੌਰ ਤੇ ਦਿੱਤੀਆਂ बिकॉज ਆਫ ਦਿਸ ਥੀਫ ਅਪਾਰਟ ਫਰਮ ਜਿਹੜਾ ਕਮਿਸ਼ਨ ਖਾਦਾ ਗਿਆ ਇਸ ਚ ਸਾਡਾ ਇਹ ਮੰਨਣਾ ਵਾ ਇਹ ਬਹੁਤ ਵੱਡੀ ਬੇਈਮਾਨੀ ਹੋਈ ਆ ਦਿਸ ਇਜ਼ ਅ ਗ੍ਰੇਵ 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 ਇਸ਼ੂ ਆਫ ਕ腐ਪਸ਼ਨ ਰਿਲੇਟਡ ਡਾਇਰੈਕਟਲੀ ਟੂ ਦ ਚੀਫ ਮਿਨਿਸਟਰ ਡਾਇਰੈਕਟਲੀ ਟੂ ਦ ਚੀਫ ਮਿਨਿਸਟਰ ਕਮ ਹੋਮ ਮਿਨਿਸਟਰ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਅਸੀਂ ਆਪਣੀ ਜਿਹੜੀ ਕੰਪਲੇਟ ਆ ਇਹਨਾਂ ਨੇ ਸੈਪਰੇਟਲੀ ਔਰ ਮੈਂ ਬਤਾਉਂ MLA ਸੈਪਰੇਟਲੀ ਇੱਕ ਕੰਪਲੇਂਟ DGP ਦੇ ਦਫਤਰ ਨੂੰ ਈਮੇਲ ਕਰ ਦਿੱਤੀ ਆ ਇੱਕ ਕਾਪੀ ਅਸੀਂ ਈਮੇਲ ਕੀਤੀ ਆ ਟੂ ਦਾ ਹੋਮ ਮਿਨਿਸਟਰ ਆਫ ਇੰਡੀਆ ਸੀਕਿੰਗ ਅ ਸੀਬੀਆਈ ਇਨਕੁਆਇਰੀ ਇੱਕ ਈਮੇਲ ਕਰ ਦਿੱਤੀ ਆ ਡਾਇਰੈਕਟਲੀ ਟੂ ਦਾ ਡਾਇਰੈਕਟਰ ਸੀਬੀਆਈ ਦੀ ਏਜੰਸੀ ਨੂੰ ਸਿੱਧਾ ਤੇ ਇੱਕ ਈਮੇਲ ਕੀਤੀ ਆ ਟੂ ਦਾ ਡਾਇਰੈਕਟਰ ਇਨਫੋਰਸਮੈਂਟ ਡਾਇਰੈਕਟੋਰੇਟ ਈਡੀ ਨੂੰ ਇਹ ਸਾਰੀਆਂ ਈਮੇਲਸ ਕਰਨ ਤੋਂ ਬਾਅਦ ਅਬ ਡੀਜੀਪੀ ਦਫਤਰ ਨੂੰ ਈਮੇਲ ਕਰਨ ਤੋਂ ਬਾਅਦ ਉਹਨਾਂ ਨਾਲ ਟੈਲੀਫੋਨ ਦੇ ਉੱਤੇ ਚੈੱਕ ਕਰਨ ਤੋਂ ਬਾਅਦ ਮੈਂ ਤੁਹਾਡੇ ਮੀਡੀਆ ਦੀ ਡੋਮੇਨ ਵਿੱਚ ਆਇਆ ਹਾਂ ਔਰ ਇਹ ਸਿੱਧਾ ਸਿੱਧਾ ਜਿਹੜੀ ਕੰਪਲੇਂਟ ਹੈ ਦਿਸ ਸ਼ੁਡ ਬੀ ਡੈਲਟ ਅੰਡਰ ਪ੍ਰੀਵੈਂਸ਼ਨ ਆਫ ਕ腐ਪਸ਼ਨ ਐਕਟ 1988 ਅੰਡਰ ਦਾ ਆਈਪੀਸੀ 1860 ਸਾਰੇ ਪੰਜਾਬ ਦੇ ਵਿੱਚ ਜਿਹੜਾ ਕੋਈ ਮਾੜਾ ਮੋਟਾ ਕੋਈ ਸਰਕਾਰ ਦੇ ਖਿਲਾਫ ਬੋਲਦਾ ਚੱਕ ਕੇ ਵਿਜੀਲੈਂਸ ਚੱਕ ਕੇ ਪੁਲਿਸ ਦੇ ਪਰਚੇ ਚੱਕ ਕੇ ਉਹਨਾਂ ਨੂੰ ਠੋਕਿਆ ਜਾਂਦਾ ਵਾ ਉਹਨਾਂ ਦੇ ਮੁਕੱਦਮੇ ਝੂਠੇ ਕਿਤੇ ਜਾਂਦੇ ਨੇ ਇਹ ਤਾਂ ਹੁਣ ਮੈਂ ਜਿਹੜੀ ਇਨਕੁਆਇਰੀ ਤੁਹਾਡੇ ਸਾਹਮਣੇ ਜਿਹੜੀ ਮਸਲਾ ਰੱਖਿਆ ਦਿਸ ਇਜ਼ ਅ ਬਲੇਟੈਂਟ ਕਰਾਪਸ਼ਨ ਬਾਏ ਦ ਚੀਫ ਮਿਨਿਸਟਰ ਹਿਮਸੈਲਫ ਬਲੇਟੈਂਟ ਸਾਫ਼ ਨਜ਼ਰ ਆਉਂਦਾ ਅਗਰ ਆਪਾਂ ਇੱਕ ਗੱਡੀ ਸਾਨੂੰ 10 ਲੱਖ ਤੋਂ ਲੈ ਕੇ 15 ਲੱਖ ਰੁਪਏ ਡਿਸਕਾਊਂਟ ਮਿਲਦਾ ਤੇ ਫਿਰ 144 ਗੱਡੀਆਂ ਵਿੱਚ ਤਾਂ ਤੁਹਾਨੂੰ ਪਤਾ ਵਾਗੇ ਇਹ ਗੱਲ ਸਾਹਮਣੇ ਆ ਗਈ ਕਿ 15 ਕਰੋੜ ਤੋਂ ਲੈ ਕੇ ਤੇ 21.21 ਕਰੋੜ ਰੁਪਏ ਤੱਕ ਦੀ ਠੱਗੀ ਹੋਈ ਆ ਇਹ ਪੈਸੇ ਕਿਤੇ ਤਾਂ ਗਏ ਨੇ ਇੰਨਾ ਪੌਲੀ ਤਾਂ ਪੰਜਾਬ ਸਰਕਾਰ ਹੈ ਨਹੀਂ ਕਿ ਟੋヨタ ਨੇ ਜਿੰਨੇ ਪੈਸੇ ਮੰਗੇ ਤੇ ਇਹਨਾਂ ਨੇ ਉਹਨੇ ਪੈਸੇ ਦੇ ਦਿੱਤੇ ਉੱਥੇ। ਔਰ ਮੈਂ ਆਈ ਵਾਸ ਸਰਪ੍ਰਾਈਜ਼ ਜਦੋਂ ਪਹਿਲੇ ਦਿਨ ਗੱਲ ਹੋਈ ਹੈ ਨਾ ਆਈ ਵਾਸ ਸਰਪ੍ਰਾਈਜ਼ ਕਿ ਐਡੀ ਮਹਿੰਗੀ ਗੱਡੀ ਸੜਕ ਸੁਰੱਖਿਆ ਫੋਰਸ ਵਾਸਤੇ ਖਰੀਦਣ ਦੀ ਲੋੜ ਕੀ ਸੀਗੀ ਜੀ? ਨਾਰਮਲ ਕੋਰਸ ਵਿੱਚ ਜਿਹੜੇ ਕਲਾਸ 1 ਆਫਸਰਸ ਨੇ ਪੁਲਿਸ ਦੇ ਉਹਨਾਂ ਨੂੰ ਆਈ ਥਿੰਕ ਬਲੇਰੋ ਜੀਪਸ ਦਿੱਤੀਆਂ ਹੋਈਆਂ ਨੇ ਜਾਂ ਕੋਈ ਛੋਟੀ ਮੋਟੀ ਹੋਰ ਇਦਾਂ ਦੀਆਂ ਗੱਡੀਆਂ ਦਿੱਤੀਆਂ ਨੇ। 36 ਲੱਖ ਰੁਪਇਆ ਸੜਕ ਸੁਰੱਖਿਆ ਫੋਰਸ ਜਿਹਦੀ ਸੁਰੱਖਿਆ ਮੈਂ ਕਿਤੇ ਦੇਖੀ ਨਹੀਂ ਜਿਆਦਾ ਚੰਗੀ ਤਰ੍ਹਾਂ ਨਾਲ ਤੁਸੀਂ ਕੋਈ ਦੇਖਿਓ ਉਦਾਂ ਹੀ ਪਸ਼ੂ ਫਿਰਦੇ ਨੇ ਸੜਕਾਂ ਤੇ ਉਵੇਂ ਹੀ ਐਕਸੀਡੈਂਟ ਹੁੰਦੇ ਨੇ ਅਗਰ ਪੰਜਾਬ ਸਰਕਾਰ ਕੋਈ ਵਾਈਟ ਪੇਪਰ ਜਾਰੀ ਕਰੇ ਕਿ ਐਕਸੀਡੈਂਟ ਰਿਲੇਟਿਡ ਡੈਥਸ ਜਦੋਂ ਦੀ ਸੜਕ ਸੁਰੱਖਿਆ ਫੋਰਸ ਪੜਾਈ ਆ ਉਦੋਂ ਦੀਆਂ ਕੁਝ ਘਟੀਆਂ ਵੀ ਕਿੰਨੀ ਘਟੀਆਂ ਕਿ ਐਵੇਂ ਸਾਡਾ ਜਿਹੜਾ 40 50 60 70 ਕਰੋੜ ਰੁਪਈਆ ਲੱਗ ਗਿਆ ਪਤਾ ਨਹੀਂ ਕਿੰਨਾ ਕੈਲਕੂਲੇਟ ਕਰੇ ਜੇ 35 35 ਲੱਖ ਦੀ ਇੱਕ ਗੱਡੀ ਹੋਵੇ ਤੇ 144 ਕਿੰਨੀ ਹੁੰਦੀ ਜਸ ਕੈਲਕੂਲੇਟ ਔਨ ਦ ਦਿਸ ਥਿੰਗ 53 ਕਰੋੜ ਰੁਪਈਆ ਉਸ ਤੋਂ ਵੀ ਜ਼ਿਆਦਾ ਲੱਗ ਰਿਹਾ ਮੈਨੂੰ 144 ਹੈ ਜੀ अच्छा चलो 50-60 ਕਰੋੜ ਰੁਪਏ ਦੀ ਪਚੇਸ ਹੋਈ ਹੈ ਕੀ ਉਹਦੇ ਨਾਲ ਪੰਜਾਬ ਦੇ ਵਿੱਚ ਐਕਸੀਡੈਂਟ ਘਟੇ ਨੇ ਵਾਕਿਆ ਜਿਹੜਾ ਡੀਜੀਪੀ ਟ੍ਰੈਫਿਕ ਨਾਲ ਰਿਲੇਵ ਕਰਦਾ ਉਹਨੂੰ ਆਣ ਕੇ ਲੋਕਾਂ ਨੂੰ ਤਾਂ ਦੱਸਣਾ ਚਾਹੀਦਾ ਕਿ ਕਿਉਂਕਿ ਨਾਰਮਲ ਕੋਰਸ ਵਿੱਚ ਵੀ ਵਾਸ ਸੇਇੰਗ ਕਿ 5-5 ਹਜ਼ਾਰ ਦੇ ਲਾਗੇ ਮੋਤਾ ਹੁੰਦੀਆਂ ਐਕਸੀਡੈਂਟਾਂ ਚ ਐਨੂਅਲੀ ਪੰਜਾਬ ਦੇ ਵਿੱਚ ਕੀ ਇਹ ਸਰਰ ਸੜਕ ਸੁਰੱਖਿਆ ਫੋਰਸ ਨਾਲ ਕੋਈ ਐਕਸੀਡੈਂਟ ਘਟੇ ਤੇ ਕੀ ਇੱਡੀ ਮਹਿੰਗੀ ਗੱਡੀ ਲੈਣੀ ਜ਼ਰੂਰੀ ਸੀਗੀ ਇਸ ਰੇਂਜ ਵਿੱਚ ਪਿਕਅਪ ਵੈਨਸ ਵਿੱਚ ਆਮ ਤੌਰ ਤੇ ਜਿਹੜੀਆਂ ਵੱਡੀਆਂ ਟਾਟਾ ਵਰਗੀਆਂ ਕੰਪਨੀਆਂ ਉਹਨਾਂ ਦੀਆਂ ਜਿਹੜੀਆਂ ਸੁਧਾਰਨ ਗੱਡੀਆਂ ਨੇ ਉਹ ਹਾਫ ਦੇ ਰੇਟ ਵਿੱਚ ਮਿਲ ਸਕਦੀਆਂ ਪਰ ਟਾਇਓਟਾ ਪਿਕਅਪ ਕੀਤੀ ਗਈ ਆ ਫਿਰ ਟਾਇਓਟਾ ਦੀ ਹਾਈਲੈਕਸ ਗੱਡੀ ਜਿਹੜੀ ਕਿ ਤਕਰੀਬਨ ਤਕਰੀਬਨ 37 ਲੱਖ ਰੁਪਏ ਦੀ ਖਰੀਦ ਕੀਤੀ ਗਈ ਆ ਉਹ ਪਿਕਅਪ ਕੀਤੀ ਗਈ ਆ ਲੱਭੀ ਗਈ ਆ ਫਿਰ ਜਿਹੜੇ ਬੰਦੇ ਇਹਨਾਂ ਨਾਲ ਹੱਥ ਮਿਲਾਉਂਦੇ ਹੋਣਗੇ ਜਿਨ੍ਹਾਂ ਨੇ ਇਹਨਾਂ ਨੂੰ ਕਮਿਸ਼ਨ ਵਾਪਸ ਕੀਤਾ ਹੋਊਗਾ ਇਨ ਕੈਸ਼ ਫਿਰ ਉਹਨਾਂ ਦੇ ਨਾਲ ਤਲੁਕਤ ਪੈਦਾ ਕੀਤਾ ਗਿਆ ਕੋਈ ਟੈਂਡਰਿੰਗ ਪ੍ਰੋਸੈਸ ਫਾਲੋ ਕੋਈ ਕੰਪੀਟੀਸ਼ਨ ਕੋਈ ਬਿਡ ਅਨਾਉਂਸ ਨਹੀਂ ਕੀਤੀ ਕਿ ਕਿਤੇ ਇਸ਼ਤਿਹਾਰ ਨਹੀਂ ਦਿੱਤਾ ਗਿਆ ਸਾਰੇ ਇੰਡੀਆ ਦੇ ਟੋਇਟਾ ਮੈਨੂਫੈਕਚਰਰਸ ਜਾਂ ਇਨ ਦਿਸ ਕੈਟਾਗਰੀ ਆਫ ਵਹੀਕਲ ਜਿਹੜੀ ਪਿਕਅਪ ਵਹੀਕਲ ਹੈ ਇਸ ਕੈਟਾਗਰੀ ਵਿੱਚ ਸਾਰੀਆਂ ਕੰਪਨੀਆਂ ਤੋਂ ਮੰਗਦੇ ਵਿੱਚ ਹੀ ਟੋਇਟਾ ਦੇ ਜਾਂ ਵਿੱਚ ਹੀ ਇਸੂਜ਼ੂ ਦੇ ਸ਼ਾਇਦ ਪਤਾ ਲੱਗਿਆ ਕਿ ਪਹਿਲਾਂ ਇਸੂਜ਼ੂ ਨਾਲ ਡੀਲ ਫਾਈਨਲ ਹੋ ਗਈ ਸੀ ਲੇਕਿਨ ਚੀਫ ਮਿਨਿਸਟਰ ਦਾ ਆਫਿਸ ਉਹ ਵੈਰੀ ਮੱਚ ਡੀਪਲੀ ਇੰਟਰਸਟਿਡ ਕਿ ਨਹੀਂ ਜੀ ਆਪਾਂ ਟੋਇਟਾ ਹਾਈਲੈਕਸ ਹੀ ਲੈਣੀ ਆ ਔਰ ਬੜੀ ਜਲਦੀ ਦੇ ਨਾਲ ਇਹ ਸਾਰਾ ਕੁਝ ਕੀਤਾ ਗਿਆ ਵਾ ਸੋ ਸਾਡੀ ਇਹ ਮੰਗ ਆ ਕਿ ਪੰਜਾਬ ਸਰਕਾਰ ਦੂਜਿਆਂ ਤੇ ਤਾਂ ਬੜੀ ਛੇਤੀ ਚੁਟਕਲੇ ਤੇ ਤੰਸ ਕਸਦੇ ਨੇ ਤੇ ਮਜ਼ਾਕ ਉਡਾਉਂਦੇ ਨੇ ਕੀ ਭਗਵੰਤ ਮਾਨ ਦੇ ਵਿੱਚ ਹਿੰਮਤ ਹੈ ਕਿ ਆਪਣੀ ਇਹ ਇਸ ਸਾਡੀ ਸ਼ਿਕਾਇਤ ਦੀ ਟਾਈਮ ਬਾਉਂਡ ਇਨਕੁਆਇਰੀ ਫਰਮ ਦ ਵਿਜੀਲੈਂਸ ਬਿਊਰੋ ਕਰਵਾਉਣ ਨਹੀਂ ਕਰਾਉਣਗੇ ਪਰ ਵੀ ਵਿਲ ਫਾਲੋ ਦਿਸ ਕੰਪਲੇਂਟ ਅਪ ਵਿਦ ਦ ਸੀਬੀਆਈ ਵੀਲ ਫਾਲੋ ਦਿਸ ਕੰਪਲੇਂਟ ਅਪ ਵਿਦ ਈਡੀ ਵੀ ਵਿਲ ਫਾਲੋ ਦਿਸ ਕੰਪਲੇਂਟ ਅਪ ਵਿਦ ਦ ਹੋਮ ਮਿਨਿਸਟਰ ਐਂਡ ਅਲਟੀਮੇਟਲੀ ਕੁਛ ਨਹੀਂ ਇਹ ਕਰਨਗੇ ਪੰਜਾਬ ਵਾਲੇ ਤਾਂ ਅਸੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਮੂਵ ਕਰਕੇ ਤੇ ਇਸ ਭ੍ਰਿਸ਼ਟਾਚਾਰ ਦੇ ਮਸੂਦੇ ਤੇ ਇਸ ਮੁੱਦੇ ਦੇ ਉੱਤੇ ਇੱਕ ਪੂਰੀ ਡੂੰਗੀ ਟਾਈਮ ਬਾਉਂਡ ਜਾਂਚ ਜਿਹੜੀ ਉਹਦੀ ਅਸੀਂ ਮੰਗ ਕਰਾਂਗੇ ਡਾਕੂਮੈਂਟਸ ਮੈਂ ਤੁਹਾਨੂੰ ਸਾਰੇ ਜਿਹੜੇ ਨੇ ਉਹ ਅੱਗੇ ਫਾਰਵਰਡ ਕਰ ਦੂੰਗਾ